ਕ੍ਰਾਈਸਟਚਰਚ ਵਾਲਿਆਂ ਲਈ ਖੁਸ਼ਖਬਰੀ ਹੈ ਕਿ ਹੁਣ ਆਪਣੀ ਤਰ੍ਹਾਂ ਦੀ ਦੁਨੀਆ ਦੀ ਪਹਿਲੀ ਅਪਹਿਲ ਜ਼ਿਪ ਲਾਈਨ ਇੱਥੇ ਖੋਲ੍ਹ ਦਿੱਤੀ ਗਈ ਹੈ। ਇਸ ਜ਼ਿਪ ਲਾਈਨ ਦੀ ਕੰਪਨੀ ਹੌਨਬੀ ਬੇਸਡ ਹੈ ਅਤੇ ਇੱਕ ਤਰ੍ਹਾਂ ਦੀ ਇਹ ਮੋਟਰਾਈਜ਼ਡ ਵਹੀਕਲ ਹੈ, ਜਿਸ ਵਿੱਚ ਪਾਵਰ ਤੇ ਸਪੀਡ ਦੋਵੇਂ ਹੀ ਹੋਏਗੀ, ਯਾਨੀ ਰਾਈਡਰ ਆਪਣੀ ਮਰਜ਼ੀ ਦੇ ਨਾਲ ਇਸ ਨੂੰ ਉੱਪਰ ਥੱਲੇ ਕਰ ਸਕਦਾ ਹੈ। ਹੋਰ ਵੀ ਬਹੁਤ ਸਾਰੀਆਂ ਐਂਡਲੈਸ ਪੋਸਿਬਿਲਿਟੀਜ਼ ਹੋਣਗੀਆਂ ਤੇ ਹੋਰ ਵੀ ਨਵੇਂ-ਨਵੇਂ ਐਡਵੈਂਚਰ ਜੋੜੇ ਜਾਣਗੇ। ਜ਼ਿਪਲਾਈਨ ਦੇ ਮਾਲਕਾਂ ਦਾ ਕਹਿਣਾ ਹੈ ਕਿ ਇਹ ਡਾਊਨਹਿਲ ਤੇ ਅਪਹਿਲ ਜ਼ਿਪਲਾਈਨ ਇੱਕ ਬਹੁਤ ਹੀ ਵਧੀਆ ਤਰੀਕੇ ਦੀ ਹਾਈ ਵੈਲੋਸਿਟੀ ਦੇ ਨਾਲ ਕ੍ਰੀਏਟ ਕੀਤੀ ਗਈ ਹੈ, ਤਾਂ ਕਿ ਕਿਸੇ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਨਾ ਆਵੇ। ਉਹਨਾਂ ਨੇ ਮੈਕਸਿਮਮ ਐਕਸਲਰੇਸ਼ਨ ਦੇ ਲਈ ਬਕਾਇਦਾ ਹਰ ਤਰ੍ਹਾਂ ਦੀ ਟੈਸਟਿੰਗ ਵੀ ਕੀਤੀ ਹੈ ਅਤੇ ਕਿਹਾ ਹੈ ਕਿ ਇਹ ਪ੍ਰੋਜੈਕਟ ਆਪਣੀ ਤਰ੍ਹਾਂ ਦਾ ਨਵਾਂ ਪ੍ਰੋਜੈਕਟ ਹੈ ਅਤੇ ਇਸ ਨੂੰ ਕ੍ਰਾਈਸਟਚਰਚ ਦੇ ਵਿੱਚ ਹੀ ਡਿਵੈਲਪ ਕੀਤਾ ਗਿਆ ਹੈ।